ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿਆਸਤ ਦੇ ਵਿੱਚ ਭਵਿੱਖਬਾਣੀ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ ਤੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਮੌਸਮ ਦਾ ਹਾਲ ਅਨਪ੍ਰੈਡਿਕਟੇਬਲ ਹੁੰਦਾ ਹੈ। ਆਹ ਤੁਹਾਡੇ ਸਾਹਮਣੇ ਹੈ, ਕੱਲ੍ਹ ਦੱਸਿਆ ਸੀ ਕਿ 5 ਦਿਨ ਲਈ ਕੋਈ ਮੀਂਹ ਨਹੀਂ ਪਊ ਤੇ ਹੁਣ ਹੈਵੀ ਰੇਨ ਦੀ ਭਵਿੱਖਬਾਣੀ ਹੋ ਗਈ। ਕੀ ਸੱਚ ਮੰਨੀਏ? ਕੱਲ੍ਹ ਤਾਂ ਕਹਿੰਦੇ ਸੀ ਅਗਲੇ 5 ਦਿਨ ਮੀਂਹ ਨਹੀਂ ਪੈਣਾ, ਪੈ ਰਿਹਾ ਨਾ। ਬਿਲਕੁਲ ਉਸੇ ਤਰੀਕੇ ਨਾਲ ਸਿਆਸਤ ਦਾ ਮੌਸਮ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੀ ਮੀਟਿੰਗ ਸੱਦੀ, ਕੇਜਰੀਵਾਲ ਸਾਹਿਬ ਨੇ ਆਉਣਾ ਸੀ ਤੇ ਨਹੀਂ ਆਏ। ਹੁਣ ਉਹਨਾਂ ਦੀ ਹਾਲਤ ਵਿਗੜੀ, ਪਹਿਲਾਂ ਘਰੇ ਇਲਾਜ ਤੇ ਫਿਰ ਫੋਰਟਿਸ ਦਾਖਲ ਕਰਨਾ ਪਿਆ ਤੇ ਦਾਖਲ ਹੋ ਗਏ। ਹੁਣ ਇਹ ਵੀ ਕੋਈ ਪਤਾ ਨਹੀਂ ਕਿ ਇਹ ਸਿਆਸਤ ਦਾ ਬੁਖਾਰ ਹੈ, ਸਰੀਰ ਦਾ ਬੁਖਾਰ ਹੈ, ਕੀ ਹੈ। ਬਹੁਤ ਸਾਰੀਆਂ ਕਿਆਸ ਅਰਾਈਆਂ ਚੱਲਦੀਆਂ ਨੇ। ਪੱਤਰਕਾਰੀ ਦੇ ਵਿੱਚ ਕਿਆਸ ਅਰਾਈਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਲੇਕਿਨ ਬਹੁਤ ਵਾਰ ਜਿਹੜੇ ਚੰਗੇ ਸਿਆਣੇ ਪੱਤਰਕਾਰ ਨੇ, ਉਹ ਕੈਲਕੂਲੇਟ ਕਰਦੇ ਨੇ, ਉਹ ਕੜੀਆਂ ਜੋੜ ਕੇ ਗੱਲ ਕਰਦੇ ਨੇ, ਨਹੀਂ ਤਾਂ ਫਿਰ ਬਹੁਤ ਔਖਾ ਹੁੰਦਾ। ਸਿਆਸਤ ਬਾਰੇ ਕੋਈ ਭਵਿੱਖਬਾਣੀ ਨਹੀਂ। ਸਿਆਸਤ ਦੀ ਇੱਕ ਆਪਣੀ ਵੱਖਰੀ ਕਿਸਮ ਦੀ ਜ਼ਬਾਨ ਹੁੰਦੀ ਹੈ। ਇਹ ਜੇ ਤੁਸੀਂ ਕਹੋ ਕਿ ਇਕਰਾਰ ਲਿਖਿਆ ਹੈ, ਉਹ ਜ਼ਰੂਰੀ ਨਹੀਂ ਇਕਰਾਰ ਹੋਵੇ, ਉਹ ਇਨਕਾਰ ਵੀ ਹੋ ਸਕਦਾ। ਜ਼ਰੂਰੀ ਨਹੀਂ ਕਿ ਮਾਨ ਸਾਹਿਬ ਬਿਮਾਰ ਨੇ, ਉਹ ਸਰੀਰਕ ਤੌਰ ਤੇ ਬਿਮਾਰ ਨੇ ਜਾਂ ਸਿਆਸੀ ਤੌਰ ਤੇ ਕੋਈ ਚਾਲ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਬਹੁਤ ਕੁਝ ਚੱਲ ਰਿਹਾ ਔਰ ਸੋਸ਼ਲ ਮੀਡੀਆ ਆਉਣ ਤੋਂ ਬਾਅਦ ਤਾਂ ਬੜਾ ਕੁਝ ਚੱਲਦਾ, ਵੱਡੀਆਂ ਵੱਡੀਆਂ ਪੋਸਟਾਂ ਪੈ ਰਹੀਆਂ ਨੇ ਔਰ ਫਿਰ ਇਸ ਤਰ੍ਹਾਂ ਦੇ ਥੰਬਨੇਲ, ਇਹੋ ਜਿਹੀਆਂ ਹੈਡਲਾਈਨ ਕੱਢੀਆਂ ਜਾਂਦੀਆਂ ਨੇ, ਤੁਹਾਨੂੰ ਪੜ੍ਹਨ ਲਈ ਮਜਬੂਰ ਆ ਤਾਂ ਜੋ ਇੰਦਰਵੀਰ ਨਿੱਝਰ ਹੋਵੇਗਾ ਅਗਲਾ ਪੰਜਾਬ ਦਾ ਮੁੱਖ ਮੰਤਰੀ, ਮਾਨ ਨੂੰ ਰਾਜ ਸਭਾ ਭੇਜਿਆ ਜਾ ਰਿਹਾ, ਪਤਾ ਨਹੀਂ ਕੀ ਕੀ, ਕਿੱਥੋਂ ਕਿੱਥੋਂ ਕੀ ਕੱਢਦੇ ਨੇ। ਇਹੀ ਕੁਛ ਅੱਜ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ ਪਿਆਰੇ ਦਰਸ਼ਕੋ, ਕਿ ਕੀ ਚੱਲ ਰਿਹਾ ਹੈ, ਮੌਸਮ ਦਾ ਹਾਲ ਕੀ ਹੈ, ਹੜ੍ਹਾਂ ਦਾ ਹਾਲ ਕੀ ਹੈ ਔਰ ਨਾਲ ਸਿਆਸੀ ਹਾਲ ਕੀ ਹੈ, ਭਗਵੰਤ ਮਾਨ ਦਾ ਹਾਲ ਕੀ ਹੈ, ਕੇਜਰੀਵਾਲ ਦਾ ਕੀ ਹਾਲ ਹੈ, ਕੀ ਕਿਹਾ ਜਾ ਰਿਹਾ ਹੈ ਪੰਜਾਬ ਦੇ ਸਿਆਸਤ ਦੇ ਹਾਲ ਬਾਰੇ, ਜਾਂ ਮਾੜੀ ਮੋਟੀ ਕਿਸ ਕਿਸਮ ਦੀ ਭਵਿੱਖਬਾਣੀ ਕੀਤੀ ਜਾ ਸਕਦੀ ਹੈ। ਸਾਰੀਆਂ ਗੱਲਾਂ ਇਸ ਵੀਡੀਓ ਦੇ ਵਿੱਚ। ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅੱਜ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਗੱਲ ਹੀ ਇਹ ਕਰ ਲਈਏ ਕਿ ਭਗਵੰਤ ਮਾਨ ਸਾਹਿਬ ਫਿਰ ਬਿਮਾਰ ਹੋ ਗਏ ਤੇ ਇਸ ਵਾਰ ਉਹ ਗਏ ਨੇ ਫੋਰਟਿਸ ਦੇ ਵਿੱਚ। ਪਹਿਲਾਂ ਵੀ ਗਏ ਸੀ, ਪਿਛਲੇ ਸਾਲ ਵੀ ਸਤੰਬਰ ਸੀ, ਉਦੋਂ 25 ਸਤੰਬਰ ਤੋਂ ਲੈ ਕੇ 28 ਸਤੰਬਰ ਤੱਕ ਰਹੇ ਸੀ ਤੇ ਹੁਣ ਵੀ ਗਏ ਨੇ, ਕਈ ਵਾਰੀ ਜਾ ਚੁੱਕੇ ਨੇ। ਤੇ ਹੁਣ ਕਿਹਾ ਇਹ ਗਿਆ ਕਿ ਉਹਨਾਂ ਨੂੰ ਜਿਹੜਾ ਹੈ ਵਾਇਰਸ ਇਨਫੈਕਸ਼ਨ ਹੋਈ ਹੈ ਔਰ ਕੱਲ੍ਹ ਜਦੋਂ ਗਏ ਨੇ ਪਲਸ ਰੇਟ ਘੱਟ ਸੀ, 8 ਵਜੇ ਤੁਰ ਕੇ ਗਏ ਨੇ, ਇਹਦਾ ਮਤਲਬ ਠੀਕ ਹੈ, ਕੋਈ ਐਡੀ ਗੱਲ ਨਹੀਂ ਹੈ। ਡਾਕਟਰ ਗੁਰਪ੍ਰੀਤ, ਉਹਨਾਂ ਦੀ ਮਿਸਿਸ, ਉਹਨਾਂ ਨੂੰ ਲੈ ਕੇ ਗਏ ਤੇ ਚਲੋ ਉਸ ਤੋਂ ਬਾਅਦ ਉੱਥੇ ਡਾਕਟਰ ਕਹਿੰਦੇ ਜੀ ਠੀਕ ਹੈ, ਠੀਕ ਹੋ ਰਹੇ ਨੇ, ਇਸ ਤਰ੍ਹਾਂ ਦੀ ਗੱਲ। ਚਲੋ ਠੀਕ ਹੋ ਜਾਣ, ਚੰਗੀ ਗੱਲ ਹੈ। ਇਸ ਵੇਲੇ ਪੰਜਾਬ ਨੂੰ ਬਹੁਤ ਲੋੜ ਹੈ ਭਗਵੰਤ ਮਾਨ, ਕੋਈ ਜਿਹੜਾ ਵੀ ਮੁੱਖ ਮੰਤਰੀ ਹੋਊ, ਕੈਬਨਿਟ ਦੀ ਮੀਟਿੰਗ ਹੋਣੀ ਸੀ, ਉਹ 'ਚ ਪਤਾ ਲੱਗਣਾ ਸੀ ਕਿ ਕਰਨਾ ਕੀ ਆ। ਹਾਲੇ ਤੱਕ ਤਾਂ 71 ਕਰੋੜ ਜਿਹੜਾ ਹੈ ਉਹੀ ਮਿਲਿਆ। ਤੇ ਦੂਜੇ ਪਾਸੇ ਜਿੰਨੇ ਨਿਸ਼ਾਨੇ ਕੱਲ੍ਹ ਲੱਗੇ ਨੇ ਆਮ ਆਦਮੀ ਪਾਰਟੀ ਤੇ, ਇੰਨਾ ਪਹਿਲਾਂ ਕਦੇ ਨਹੀਂ ਲੱਗੇ ਸੀ। ਕੱਲ੍ਹ ਤਾਂ ਸ਼ਿਵਰਾਜ ਚੌਹਾਨ ਔਰ BBMB ਦੇ ਜਿਹੜੇ ਮਨੋਜ ਤ੍ਰਿਪਾਠੀ, ਇਹ ਸਾਰੇ ਸਿੱਧੇ ਨਿਸ਼ਾਨੇ ਲਾ ਰਹੇ ਨੇ ਕਿ ਇਹਨਾਂ ਦੀ ਗਲਤੀ ਕਾਰਨ ਹੜ੍ਹ ਆਏ ਨੇ। ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ। ਤੇ ਜੇ ਪੰਜਾਬ ਕੈਬਨਿਟ ਇਕੱਠੀ ਹੋਊਗੀ, ਬੈਠੂਗੀ, ਇਹ ਕੋਈ ਸਲਾਹ ਕਰੂ, ਕੋਈ ਪਲਾਨਿੰਗ ਕਰੂ ਵੀ ਹੁਣ ਘੱਟੋ ਘੱਟ ਕਿਵੇਂ ਕੀਤਾ ਜਾ ਸਕਦਾ, ਉਹ ਸਾਰੀਆਂ ਗੱਲਾਂ ਹੋਣਗੀਆਂ। ਵੈਸੇ ਮੈਂ ਤੁਹਾਨੂੰ ਦੱਸ ਚੁੱਕਿਆ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ ਕਿ ਸਥਿਤੀ ਜਿਹੜੀ ਆ ਪਹਿਲਾਂ ਨਾਲੋਂ ਥੋੜ੍ਹੀ ਥੋੜ੍ਹੀ ਠੀਕ ਹੋ ਰਹੀ ਹੈ, ਯਾਨੀ ਜਿਹੜਾ ਭਾਖੜਾ ਹੈ ਉਹ ਵੀ ਥੱਲੇ ਨੂੰ ਆ ਰਿਹਾ ਹੈ। ਤੇ ਦੂਜੇ ਪਾਸੇ ਭਾਵੇਂ ਮਾਮੂਲੀ ਜਿਹਾ ਰਣਜੀਤ ਸਾਗਰ ਡੈਮ 'ਚ ਵੀ 527 ਹੈ ਉਹਨਾਂ ਦਾ ਮੈਕਸੀਮਮ, ਲੇਕਿਨ ਦੂਜੇ ਪਾਸੇ 527 ਜਿਹੜਾ ਹੈ ਮੀਟਰ, ਵੱਧ ਤੋਂ ਵੱਧ 525 ਹੋ ਗਿਆ ਰਣਜੀਤ ਸਾਗਰ ਡੈਮ। ਤੇ ਜਿਹੜਾ ਭਾਖੜਾ ਉਹ ਵੀ 1678.47 ਹੋ ਗਿਆ। ਯਾਨੀ ਇਹਦਾ ਮਤਲਬ ਵਧਿਆ ਨਹੀਂ, ਤੇ ਘੱਟੋ ਘੱਟ ਇਸ ਪਾਸੇ ਨੂੰ ਕਹਾਣੀ ਜਾ ਰਹੀ ਹੈ। ਪਰ ਹੁਣ ਮੀਂਹ ਪੈਣ ਲੱਗ ਗਿਆ, ਇਸ ਕਰਕੇ ਥੋੜ੍ਹਾ ਮੁਸ਼ਕਲ ਤਾਂ ਆ ਰਹੀ ਹੈ, ਖਾਸ ਤੌਰ ਤੇ ਸਸਰਾਲੀ ਪਿੰਡ 'ਚ, ਜਿੱਥੇ ਉਹ ਜਿਹੜਾ ਹੈ ਆਰਜੀ ਬੰਨ੍ਹ ਬਣਾਇਆ ਜਾ ਰਿਹਾ ਹੈ, ਕਿਉਂਕਿ ਪਹਿਲੇ ਪਤਾ ਲੱਗ ਗਿਆ ਸੀ ਕਿ ਬੰਨ੍ਹ ਟੁੱਟੂਗਾ ਜਦੋਂ ਪਾਣੀ ਆਊਗਾ, ਤੇ ਉਹਨਾਂ ਨੇ ਇੱਕ ਆਰਜੀ ਬੰਨ੍ਹ ਬਣਾਉਣਾ ਸ਼ੁਰੂ ਕੀਤਾ। ਔਰ ਉੱਥੇ ਹੁਣ ਸਿਆਸਤ ਵੀ ਚੱਲ ਰਹੀ ਹੈ। ਹੁਣ ਤੁਰਨ ਚੁੱਗ ਪਹੁੰਚੇ ਹੋਏ ਨੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਭਾਈ ਲੋਕਾਂ ਨੂੰ ਕੰਮ ਕਰ ਲੈਣ ਦਿਓ। ਉਹਨਾਂ ਦੇ DC ਨੇ ਕਿਹਾ ਸੀ ਇੱਥੇ ਇਕੱਠ ਨਾ ਕਰੋ, ਇਹਦਾ ਮਤਲਬ ਨਹੀਂ ਹੈ, ਪਰ ਹਾਜ਼ਰੀ ਲਵਾਉਣੀ ਹੈ। ਪੰਜਾਬ ਨਾਲ ਖੜ੍ਹਨਾ, ਯਾਨੀ ਕਹਿਣਾ ਇਹੀ ਹੈ ਕਿ ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਦੇਣਾ ਦਵਾਉਣਾ ਹਾਲੇ ਤੱਕ ਤਾਂ ਨਹੀਂ ਕੁਛ ਦਿੱਤਾ ਕਿਸੇ ਨੇ, ਸਿਰਫ ਕਹੀ ਹੈ। ਤੇ ਕੋਈ ਪਲਾਨਿੰਗ ਤਾਂ ਪਹਿਲਾਂ ਵੀ ਨਹੀਂ ਸੀ, ਵਿਉਂਤਬੰਦੀ ਤਾਂ ਪਹਿਲਾਂ ਹੀ ਕਮੀ ਸੀ, ਉਹ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ। ਜਿਹੜੀ ਮੀਟਿੰਗਾਂ ਫਰਵਰੀ 'ਚ ਹੋਣੀਆਂ ਚਾਹੀਦੀਆਂ ਸੀ, ਮਾਰਚ 'ਚ ਹੋਣੀਆਂ ਚਾਹੀਦੀਆਂ ਸੀ, ਉਹ 5 ਜੂਨ ਨੂੰ ਪਹਿਲੀ ਮੀਟਿੰਗ ਹੋਈ ਹੈ ਔਰ 22 ਨੂੰ ਬਰਸਾਤ, 17 ਦਿਨ ਮਿਲੇ ਨੇ। ਕਿਹੜੀ ਤਿਆਰੀ, ਕਿਹੜੀ ਡੀਸਿਲਟਿੰਗ ਹੋ ਜੂਗੀ, ਕਿਹੜੀ ਸਫਾਈ ਹੋ ਜੂਗੀ, ਉਹ ਸਾਰੀਆਂ ਗੱਲਾਂ ਆਪਾਂ ਬਹੁਤ ਵਾਰ ਕਰ ਚੁੱਕੇ ਹਾਂ। ਸੋ ਇਸ ਹਾਲਾਤ 'ਚ ਲੋਕ ਤਾਂ ਫਿਰ ਗੁਰੂ ਤੇ ਨੇ ਉੱਥੇ ਅਖੰਡ ਪਾਠ ਸਾਹਿਬ ਸ਼ੁਰੂ ਕਰ ਲਏ ਵੀ ਚਲ ਗੁਰੂ ਦਾ ਹੀ ਆਸਰਾ ਲੈ ਲਈਏ, ਸਰਕਾਰ ਨੇ ਜੋ ਕਰਨਾ ਸੀ ਕਰਤਾ। ਸਸਰਾਲੀ ਪਿੰਡ 'ਚ ਪ੍ਰਸ਼ਾਸਨ ਲੱਗੇ ਹੋਏ ਨੇ, ਸਾਰੇ ਲੋਕ ਵੀ ਲੱਗੇ ਨੇ। ਉਹ ਭਾਈ ਹਿਮਾਂਸ਼ੂ ਜੈਨ ਉਹਦਾ DC ਦੀ ਗੱਲ ਸੁਣ ਲਓ, ਇਕੱਠ ਵੱਠ ਘੱਟ ਕਰੋ, ਵੀਡੀਓ ਘੱਟ ਬਣਾਓ, ਕੰਮ ਕਰੋ ਜਿਹਨੇ ਕਰਨਾ, ਭੀੜ ਨਾ ਕਰੋ। ਇਹ ਸਾਰੀ ਭੀੜ ਤਾਂ ਸਾਰੇ ਹੀ ਕਰਦੇ ਨੇ। ਆਹ ਮੈਂ ਪਟਿਆਲੇ ਦੇਖਿਆ, ਮਾੜਾ ਜਿਹਾ ਮੀਂਹ ਪੈ ਜੇ ਵੱਡੀ ਨਦੀ ਤੇ ਲੋਕ ਖੜ੍ਹ ਜਾਂਦੇ ਨੇ, ਜਾ ਕੇ ਦੇਖਦੇ ਨੇ, ਉਹ ਇੰਨਾ ਇਕੱਠ, ਟ੍ਰੈਫਿਕ ਰੁਕ ਜਾਂਦੀ ਹੈ। ਉਹ ਕੱਲ੍ਹ ਤਾਂ ਇੱਕ ਹੋਰ ਵੀ ਮੈਨੂੰ ਬੜੀ ਗੱਲ ਚੰਗੀ ਨਹੀਂ ਲੱਗੀ। ਉਹ ਧਾਰਮਿਕ ਤੌਰ ਤੇ ਤੁਹਾਨੂੰ ਚੰਗੀ ਲੱਗਦੀ ਹੋਵੇ ਕਰ ਲਓ ਤੁਸੀਂ। ਉਹ ਉੱਥੇ ਚੌਲਾਂ ਦਾ ਲੰਗਰ, ਉਹ ਭਾਈ ਪੁਲ ਤੋਂ ਇੱਧਰ ਉੱਧਰ ਲਾ ਲਓ। ਪਹਿਲੇ ਹੀ ਲੋਕ ਤਾਂ ਫਸੇ ਹੋਏ ਨੇ, ਤੁਸੀਂ ਫੇਰ ਟ੍ਰੈਫਿਕ ਜਾਮ ਕਰੀ ਜਾਂਦੇ ਹੋ। ਚਲੋ ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ ਉੱਧਰ ਹੀ ਆਈਏ ਆਪਾਂ। ਗੱਲ ਤਾਂ ਮੈਂ ਕਰ ਰਿਹਾ ਸੀ ਕਿ ਮਾਨ ਸਾਹਿਬ ਨੂੰ ਕੀ ਹੋਇਆ। ਮਾਨ ਸਾਹਿਬ ਨੂੰ ਕੋਈ ਜਿਹੜੀ ਹੈ ਸਰੀਰਕ ਬਿਮਾਰੀ ਹੋ ਵੀ ਸਕਦੀ ਹੈ, ਪਹਿਲਾਂ ਵੀ ਹੋਈ ਸੀ। ਜਦੋਂ ਮਾਨ ਸਾਹਿਬ ਨੇ ਦਿਖਾਵੇ ਲਈ ਪਾਣੀ ਪੀਤਾ ਕਾਲੀ ਬੇਈ ਦਾ, ਬਲਬੀਰ ਸਿੰਘ ਸੀਚੇਵਾਲ ਨੂੰ ਮਿਲਣ ਗਏ ਸੀ ਪਹਿਲੀ ਵਾਰ, ਸ਼ੁਰੂ 'ਚ ਯਾਦ ਕਰੋ, ਉਹ ਸੀਚੇਵਾਲ ਨੂੰ ਕੀ ਫਰਕ ਪੈਂਦਾ? ਉਹ ਤਾਂ ਪਾਣੀ ਹਰ ਰੋਜ਼ ਹੀ ਪੀਂਦੇ ਆ। ਉਹਦੇ ਦਾ ਮੈਂ ਤਾਂ ਇਸ ਤਰ੍ਹਾਂ ਦਾ ਮਿਹਦੇ ਦੀ ਗੇਮ ਹੈ, ਤਾਂ ਤੁਹਾਡੇ ਕਿੰਨਾ ਕੁ ਤੁਹਾਡੇ 'ਚ ਹੈ ਤਾਕਤ ਸਰੀਰ ਦੇ ਵਿੱਚ, ਤੇ ਜਿਹੜਾ ਹੈ, ਨਹੀਂ ਤਾਂ ਜਿਹਦੀ ਇਮਿਊਨਿਟੀ ਘੱਟ ਹੈ ਉਹਦੇ 'ਚ ਹੀ ਹੁੰਦਾ। ਉਦੋਂ ਵੀ ਬਿਮਾਰ ਹੋਏ ਸੀ, ਉਦੋਂ ਵੀ ਹਸਪਤਾਲ ਜਾਣਾ ਪਿਆ ਸੀ। ਦਿਖਾਵਾ ਕੀਤਾ ਵੀ ਮੈਂ ਵੀ ਪਾਣੀ ਪੀਂਦਾ, ਤੇ ਉਹ ਕਰਦੇ, ਸਿਆਸੀ ਲੋਕ ਕਰਦੇ ਨੇ, ਥੋੜ੍ਹਾ ਜ਼ਿਆਦਾ ਕਰ ਜਾਂਦੇ ਨੇ। ਇਸ ਵਾਰ ਵੀ ਇਹਨਾਂ ਨੇ ਜਿਹੜਾ ਥੱਲੇ ਬੈਠ ਕੇ ਰੋਟੀ ਖਾਧੀ, ਖਾਧੀ ਕੀ, ਫੋਟੋ ਖਿਚਾਈ, ਮਤਲਬ ਖਾਣਾ ਤਾਂ ਕੀ ਹੁੰਦਾ ਹੈ। ਉਦੋਂ ਬਾਅਦ ਤਾਂ ਲੋਕਾਂ ਨੇ ਕੱਢ ਲਿਆ ਵੀ ਉਦੋਂ ਬਾਅਦ ਜਾ ਕੇ ਕਿੱਥੇ ਰਹੇ। ਪਹਿਲਾਂ ਇੱਥੇ ਰੋਏ, ਭਾਵੁਕ ਹੋਏ, ਫਿਰ ਜਾ ਕੇ ਹਯਾਤ ਹੋਟਲ ਦੇ ਇੱਕ ਵੱਡੇ ਜਿਹੜਾ ਸੂਟ 'ਚ ਰਹੇ। ਤੇ ਲੋਕ ਤਾਂ ਕੋਈ 50,000, ਕੋਈ 40,000, ਮੈਂ ਤਾਂ ਕਦੇ ਰਿਹਾ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿੰਨਾ ਕਿਰਾਇਆ ਹੁੰਦਾ, ਇੱਕ ਰਾਤ ਦਾ ਕਿਰਾਇਆ ਇੰਨਾ ਸੀ। ਤੋ ਇਹ ਚਲੋ ਬਈ ਮੁੱਖ ਮੰਤਰੀ ਹੈ, ਜਿੱਥੇ ਵੀ ਰਹਿ ਸਕਦਾ। ਪਹਿਲਾਂ ਹੋਊਗਾ ਆਮ ਆਦਮੀ ਪਾਰਟੀ, ਹੁਣ ਤਾਂ ਮੁੱਖ ਮੰਤਰੀ ਹੈ ਨਾ, ਪ੍ਰੋਟੋਕੋਲ ਕੋਈ ਹੁੰਦਾ ਕਿਤੇ ਵੀ ਰਹਿਣ। ਉਹ ਆਮ ਆਦਮੀ ਕਿਹੜਾ ਰਹਿ ਗਿਆ ਹੁਣ, ਸਾਰੇ ਆਪਦੇ VIP ਹੋਏ ਹੋਏ ਨੇ। ਨਾਲੇ ਕਿਉਂ ਨਾ ਉਹਨੂੰ ਜਦੋਂ ਰੱਬ ਗਾਜਰਾਂ ਦੇਵੇ, ਰੰਬਾ ਵਿੱਚ ਹੀ ਰੱਖਣਾ ਚਾਹੀਦਾ। ਇਹ ਸਭ ਨੂੰ ਪਤਾ ਹੈ, ਉਵੇਂ ਹੀ ਕਰ ਰਹੇ ਨੇ। ਖੈਰ, ਮੈਂ ਜਿਹੜੀ ਗੱਲ ਕਰਨੀ ਸੀ ਉਹ ਹੋਰ ਹੈ ਕਿ ਜਿਹੜਾ ਆਹ ਨਵੀਆਂ ਖਬਰਾਂ ਆਉਣੀਆਂ ਸ਼ੁਰੂ ਕਰਤੀਆਂ ਕਿ ਜੀ ਇਹ ਮਾਨ ਸਾਹਿਬ ਜਿਹੜੇ ਨੇ ਉਹ ਉਹਨਾਂ ਦਾ ਹੁਣ BP ਜਾਂ ਉਹਨਾਂ ਦੀ ਪਲਸ ਰੇਟ ਠੀਕ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਇਹਦੇ ਪਿੱਛੇ ਕੋਈ ਹੋਰ ਕਾਰਨ ਹੈ। ਹੋਰ ਕੀ ਕਾਰਨ ਹੋ ਸਕਦਾ? ਕਹਿੰਦੇ ਜੀ ਕੇਜਰੀਵਾਲ ਸਾਹਿਬ ਕਹਿੰਦੇ ਭਾਈ ਹੁਣ ਤੁਸੀਂ ਆਰਾਮ ਕਰ ਲਓ, ਕਿਸੇ ਹੋਰ ਨੂੰ ਮੌਕਾ ਦਿਓ, ਤੁਹਾਡੀ ਲੋੜ ਹੈ, ਰਾਜ ਸਭਾ 'ਚ ਬੋਲੋ। ਪਹਿਲਾਂ ਤੁਸੀਂ ਲੋਕ ਸਭਾ 'ਚ ਬਹੁਤ ਵਧੀਆ ਕੰਮ ਕੀਤਾ, ਤੁਸੀਂ ਰਾਜ ਸਭਾ 'ਚ ਜਾਓ ਤੇ ਇੱਥੇ ਆਪਾਂ ਕਿਸੇ ਹੋਰ ਨੂੰ ਮੌਕਾ ਦੇ ਦਿੰਦੇ ਹਾਂ। ਕਿ ਇਹ ਕੋਈ ਕਹਿੰਦਾ ਜੀ ਜਦੋਂ ਓਪੀਨੀਅਨ ਪੋਲ ਹੋਇਆ ਸੀ, ਉਹ 'ਚ ਪਤਾ ਲੱਗਿਆ ਵੀ ਉਹਦਾ ਇਹ ਮਾਨ ਨਾਲੋਂ ਤਾਂ ਜ਼ਿਆਦਾ ਵੋਟਾਂ ਚਰਨਜੀਤ ਚੰਨੀ ਲਾ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਤੇ ਉਹ ਕਹਿੰਦੇ ਜੀ ਫਿਰ ਮਾਨ ਸਾਹਿਬ ਤਿਆਰ ਨਹੀਂ ਜਾਣ ਨੂੰ, ਕਹਿੰਦੇ ਮੈਂ ਨਹੀਂ ਛੱਡਣਾ। ਤੇ ਪਹਿਲਾਂ ਵੈਸੇ ਕਈ ਵਾਰੀ ਪਹਿਲਾਂ ਵੀ ਗੱਲ ਇਸ ਤਰ੍ਹਾਂ ਦੀ ਹੋਈ ਹੈ, ਪਰ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਮਾਡਲ ਨੂੰ ਅਡਾਪਟ ਕਰਦੇ ਨੇ ਕੇਜਰੀਵਾਲ ਸਾਹਿਬ, ਉਹ ਵੀ ਅਖੀਰਲੇ ਦਿਨਾਂ 'ਚ ਜਿੰਨੀਆਂ ਵੀ ਨਾਕਾਮੀਆਂ ਹੁੰਦੀਆਂ ਨੇ, ਉਹ ਪੁਰਾਣੇ ਮੁੱਖ ਮੰਤਰੀ ਤੇ ਪਾ ਕੇ ਨਵਾਂ ਚਿਹਰਾ ਲੈ ਆਉਂਦੇ ਨੇ ਵੀ ਉਹਦੇ ਨਾਂ ਤੇ ਆਪਾਂ ਇਲੈਕਸ਼ਨ ਲੜਾਂਗੇ। ਤੋ ਇਹ ਕਿਹਾ ਜਾ ਰਿਹਾ। ਇਹ ਦੂਜੀ ਗੱਲ ਵੀ ਆ ਕੌਣ ਰਿਹਾ ਆਮ, ਉਹਦੇ 'ਚ ਕਹਿੰਦੇ ਜੀ ਇੰਦਰਵੀਰ ਨਿੱਝਰ ਨੂੰ ਤਿਆਰ ਕਰ, ਬੜਾ ਇਮਾਨਦਾਰ ਚਿਹਰਾ ਹੈ, ਗੁਰਸਿੱਖ ਚਿਹਰਾ ਹੈ, ਅੰਮ੍ਰਿਤ ਛਕਿਆ ਹੋਇਆ ਹੈ ਤੇ ਐਲੀਟ ਕਲਾਸ ਚੋਂ ਆਉਂਦਾ ਹੈ, ਕਿਉਂਕਿ ਜਿਹਦੇ ਉਹ ਪ੍ਰਧਾਨ ਨੇ ਉਹ ਵੀ ਤਾਂ ਐਲੀਟ ਸਿੱਖਾਂ ਦੀ ਉਹੀ ਕਲਾਸ ਸੀ ਉਹ। ਤੋ ਇਸ ਕਰਕੇ ਕਹਿੰਦੇ ਜੀ ਉਹਨਾਂ ਨੂੰ, ਡਾਕਟਰ ਸਾਹਿਬ ਨੂੰ ਬਣਾ ਰਹੇ ਨੇ। ਨਾਲੇ ਉਦੋਂ ਜਿਹੜਾ ਰੌਲਾ ਪਿਆ ਸੀ ਡਾਕਟਰ ਸਾਹਿਬ ਨਾਲ, ਉਹ ਤਾਂ ਬਰਜਿੰਦਰ ਹਮਦਰਦ ਨਾਲ ਤਾਂ ਹੁਣ ਸਮਝੌਤਾ ਹੋ ਗਿਆ ਵੀ ਜਿਹਨੇ ਇਹਨੇ ਕਰਾਤਾ ਸੀ, ਇਸ ਕਰਕੇ ਕੋਈ ਉਹ ਤਾਂ ਹੁਣ ਗੱਲ ਹੀ ਖਤਮ ਹੋ ਗਈ। ਤੇ ਕਿਹਾ ਇਹ ਜਾ ਰਿਹਾ ਕਿ ਜੀ ਉਹਨਾਂ ਨੂੰ ਲੈ ਕੇ ਇਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਜਾਓ, ਰਾਜ ਸਭਾ ਚਲੇ ਜਾਓ, ਬਹੁਤ ਹੋ ਗਿਆ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਇਹਦੀ ਪੂਰੀ ਤਿਆਰੀ ਕੀਤੀ ਗਈ, ਕਿਉਂਕਿ ਜਦੋਂ ਪਿਛਲੀ ਵਾਰ ਇਹੋ ਜਿਹਾ ਕੁਝ ਹੋਇਆ ਸੀ, ਉਦੋਂ ਇਹਨਾਂ ਦੇ ਲਈ ਲੌਬਿੰਗ ਕੀਤੀ ਸੀ ਪਠਾਨ ਮਾਜਰਾ ਨੇ, ਸਹੁਰੇ ਫੁੱਫੜ ਨੇ, ਗੁਰਪ੍ਰੀਤ ਦੇ ਫੁੱਫੜ ਨੇ, ਦੀ ਮਿਸਿਸ ਦੇ ਫੁੱਫੜ ਨੇ। ਤੇ ਹੁਣ ਵੀ ਕਹਿੰਦੇ ਉਹਨੇ ਦੁਬਾਰਾ ਲੌਬਿੰਗ ਨਾ ਕਰ ਲਏ, ਹੋਰ MLAs ਨੂੰ ਨਾ ਇਕੱਠਾ ਕਰ ਲਏ। ਕਹਿੰਦੇ ਜੀ ਉਹਨੂੰ ਪਹਿਲਾਂ ਹੀ ਉਲਝਾ ਲਿਆ।
ਵੈਸੇ ਇੱਕ ਗੱਲ ਹੈ, ਜਿੰਨੀਆਂ ਵੀ ਇੰਟਰਵਿਊ ਪਠਾਨ ਮਾਜਰਾ ਨੇ ਦਿੱਤੀਆਂ ਨੇ, ਭਗਵੰਤ ਮਾਨ ਨੂੰ ਇਹ ਕਿਹਾ, ਤੂੰ ਮਰਦ ਬਣ, ਸਾਰੇ ਤੇਰੇ ਨਾਲ ਨੇ। ਭਈ ਸਾਰੇ ਜੇ ਤੇਰੇ ਨਾਲ ਨੇ ਤਾਂ ਹੁਣ ਜਦੋਂ ਪਤਾ ਲੈਣ ਕਿੰਨੇ ਬੰਦੇ ਗਏ ਨੇ, ਇਹ ਨਹੀਂ ਗੱਲ ਸਮਝ ਆਈ। ਮੈਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੇ ਆ ਜਿਹੜੇ ਮਾੜੀ ਮਾੜੀ ਗੱਲ ਤੇ ਐਕਸ ਕਮੈਂਟ ਕਰਦੇ ਨੇ, ਜਿਹਨੂੰ ਟਵੀਟ ਕਹਿ ਦਿੰਦੇ ਆਪਾਂ, ਪੁਰਾਣਾ ਚੱਲਿਆ ਆਉਂਦਾ। ਕਿਸੇ ਨੇ ਕੋਈ ਟਵੀਟ ਨਹੀਂ ਕੀਤਾ, ਕਿਸੇ ਨੇ ਉਹਦੀ ਤੰਦਰੁਸਤੀ ਲਈ ਅਰਦਾਸ ਨਹੀਂ ਕੀਤੀ। ਮੈਂ ਤਾਂ ਨਹੀਂ ਦੇਖੀ। ਤੁਸੀਂ ਆਪਾਂ ਇਕੱਠੇ ਕਰ ਲਓ ਕਿ ਕਿੰਨੇ ਐਮਐਲਏਆਂ ਨੇ, ਕਿੰਨੇ ਮੰਤਰੀਆਂ ਨੇ ਤੰਦਰੁਸਤੀ ਲਈ ਅਰਦਾਸ ਕੀਤੀ ਹੈ, ਦੱਸਿਓ ਫਿਰ ਮੈਨੂੰ। ਤੇ ਇਹ ਵੀ ਹੈ, ਉਹ ਤੰਦਰੁਸਤੀ ਦੀ ਅਰਦਾਸ ਤਾਂ ਤਾਂ ਹੋਊ ਜੇ ਉੱਤੋਂ ਇਸ਼ਾਰਾ ਹੋਊਗਾ, ਤੇ ਉੱਤੋਂ ਇਸ਼ਾਰਾ ਜਿਹੜਾ ਹੈ ਉਹ ਤਾਂ ਉਲਟ ਹੋਇਆ ਹੋਇਆ। ਉਹ ਕਹਿੰਦੇ ਵੀ ਐਮਐਲਏ ਤੇਰੇ ਨਾਲ, ਤੂੰ ਮਰਦ ਬਣ, ਤੇ ਮਰਦ ਜਿਹੜੇ ਬਣੇ ਹੋਏ ਨੇ ਉਹ ਕੋਈ ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈ। ਪਹਿਲਾਂ ਵੀ ਇਹੀ ਦੇਖਿਆ ਸੀ, ਸੁਣਿਆ ਕਿ ਡੀਜੀਪੀ ਨੇ ਪਤਾ ਲਿਆ, ਹਲੇ ਹੋ ਸਕਦਾ ਹੋਰ ਵੀ ਦੋ ਚਾਰ ਬੰਦੇ, ਜੇ ਕੇਜਰੀਵਾਲ ਨੇ ਪਤਾ ਲੈ ਲਿਆ, ਬਾਕੀ ਵੀ ਲੈ ਲੈਣਗੇ। ਇਸ਼ਾਰੇ ਹੁੰਦੇ ਨੇ। ਪਹਿਲਾਂ ਵੀ ਸੰਦੀਪ ਪਾਠਕ ਨੇ ਪਤਾ ਲਿਆ ਸੀ ਤੇ ਉਸ ਤੋਂ ਬਾਅਦ ਫਿਰ ਕੁਲਤਾਰ ਸਿੰਘ ਸੰਧਵਾਂ ਗਿਆ ਸੀ, ਤੇ ਘੱਟ ਹੀ ਜਾਂਦੇ ਨੇ ਇਹ ਲੋਕ। ਤੇ ਕਿਉਂਕਿ ਇਹ ਉੱਤੋਂ ਇਹ ਜਿਸ ਤਰੀਕੇ ਨਾਲ ਪਠਾਨ ਮਾਜਰਾ ਕਹਿੰਦਾ ਕੰਟਰੋਲ ਤਾਂ ਉੱਪਰ ਰਹੀ ਹੈ, ਤੇ ਉਹ ਦੇਖਦੇ ਨੇ ਲੋਕ, ਜਿਹੜੀ ਹਵਾ ਦੇਖਦੇ ਨੇ। ਇਹ ਜਿਹੜੀ ਸਿਆਸਤ ਹੈ ਨਾ, ਇਹਦੇ 'ਚ ਜਿਵੇਂ ਮੈਂ ਦੱਸਿਆ, ਇਹਦੀ ਜ਼ੁਬਾਨ ਹੀ ਵੱਖਰੀ ਹੁੰਦੀ ਹੈ, ਇਹਦੇ ਕੰਮ ਵੀ ਵੱਖਰੇ ਹੁੰਦੇ ਨੇ। ਇਹ ਐ ਨਹੀਂ ਹੈ ਵੀ ਇਹਦੇ 'ਚ ਤੁਸੀਂ ਕਹੋਗੇ ਕਿ ਵੀ ਇਹ ਸਾਰਾ ਕੁਛ ਹੀ ਉਵੇਂ ਚੱਲਦਾ ਜਿਵੇਂ ਦੋ ਤੇ ਦੋ ਚਾਰ ਹੁੰਦੇ ਨੇ। ਇਹ ਰਾਜਨੀਤੀ ਹੈ, ਇਹਦਾ ਕੋਈ ਪਤਾ ਨਹੀਂ ਲੱਗਦਾ ਕਿਹਦਾ ਹੱਥ ਛੱਡ ਦਿਓ, ਕਿਹਦਾ ਫੜ ਲਓ, ਕਦੋਂ ਕੰਮ ਕਰ ਲਓ, ਉਵੇਂ ਚੱਲ ਰਿਹਾ। ਹੁਣ ਮਾਨ ਸਾਹਿਬ ਬਾਰੇ ਇਹ ਗੱਲ ਚੱਲ ਰਹੀ ਹੈ। ਹੁਣ ਇਹਦੇ 'ਚ ਨਿਰਣਾ ਤੁਸੀਂ ਕਰ ਲਓ ਕਿ ਮਾਨ ਸਾਹਿਬ ਸਹੀ ਸਰੀਰਕ ਤੌਰ ਤੇ ਬਿਮਾਰ ਨੇ ਜਾਂ ਉਹ ਸਿਆਸੀ ਤੌਰ ਤੇ ਬਿਮਾਰ ਨੇ। ਚਰਚਾ ਜੋ ਹੋ ਰਹੀ ਹੈ ਮੈਂ ਤੁਹਾਨੂੰ ਦੱਸਤੀ, ਤੇ ਚਰਚਾ ਦੇ ਵਿੱਚ ਇਹਦੇ ਬੇਸ ਨਹੀਂ ਹੁੰਦੇ, ਲੇਕਿਨ ਜਦੋਂ ਧੂੰਆਂ ਉੱਠਦਾ ਨਾ, ਉਦੋਂ ਕਿਤੇ ਨਾ ਕਿਤੇ ਅੱਗ ਜ਼ਰੂਰ ਹੁੰਦੀ ਹੈ, ਇਹ ਗੱਲ ਜ਼ਰੂਰ ਹੈ ਇਹਦੇ 'ਚ। ਤੇ ਕਈ ਵਾਰੀ ਆਪਾਂ ਦੇਖਿਆ ਨਹੀਂ, ਗੱਲਾਂ ਸੱਚੀਆਂ ਵੀ ਹੋ ਜਾਂਦੀਆਂ ਨੇ। ਤੇ ਇਹ ਗੱਲ ਕਈ ਵਾਰੀ ਚੱਲੀ ਹੈ, ਪਰ ਇੱਕ ਦੋ ਵਾਰ ਕੇਜਰੀਵਾਲ ਨੂੰ ਕਹਿਣਾ ਪਿਆ ਕਿ ਜੀ ਨਹੀਂ ਨਹੀਂ, ਮਾਨ ਸਾਹਿਬ ਵੀ ਮੁੱਖ ਮੰਤਰੀ ਰਹਿਣਗੇ। ਤੇ ਫਿਰ ਕੇਜਰੀਵਾਲ ਜੋ ਕਹਿੰਦਾ ਸੱਚ ਥੋੜ੍ਹੀ ਹੁੰਦਾ। ਕੇਜਰੀਵਾਲ ਨੇ ਤਾਂ ਕਿਹਾ ਸੀ, ਤਾਂ ਦੇਖ ਲਓ 4 ਸਾਲ ਹੋ ਗਏ, ਕਿੱਥੇ 1000 ਰੁਪਈਆ? ਤੇ ਵਾਅਦਾ ਤਾਂ ਕੇਜਰੀਵਾਲ ਨੇ ਇਹੀ ਕੀਤਾ ਸੀ। ਕੇਜਰੀਵਾਲ ਨੇ ਤਾਂ ਕਿਹਾ ਸੀ 31 ਮਈ ਤੱਕ ਨਸ਼ਾ ਖਤਮ ਹੋ ਜੂ, ਕਿਹਾ, ਡਿਕਲੇਅਰ ਕੀਤਾ ਵੀ ਨਸ਼ਾ ਖਤਮ ਹੋ ਗਿਆ। ਉਹ ਬਹੁਤ ਸਾਰੀਆਂ ਗੱਲਾਂ, ਉਹ ਤਾਂ ਲੋਕ ਉਹਨਾਂ ਬਾਰੇ ਕਹੀ ਜਾਂਦੇ ਨੇ। ਸੋਸ਼ਲ ਮੀਡੀਆ ਤੇ ਇਹ ਵੀ ਕਹੀ ਜਾਂਦਾ ਵੀ ਕੇਜਰੀਵਾਲ ਤੇ ਮਨੀਸ਼ ਸਿਸੋਦੀਆ 18ਵੇਂ ਦਿਨ ਪਾਣੀ 'ਚ ਕਿਉਂ ਆਏ? ਕਿਉਂਕਿ ਉੱਥੇ ਪੇਸ਼ੀ ਸੀ, ਨਹੀਂ ਤਾਂ ਇਹਨਾਂ ਨੇ ਆਉਣਾ ਸੀ, ਕੋਰਟ ਨੂੰ ਕਹਿਣਾ ਸੀ ਵੀ ਅਸੀਂ ਤਾਂ ਜੀ ਲੋਕਾਂ ਦਾ ਹਾਲ ਚਾਲ ਪੁੱਛਦੇ ਫਿਰਦੇ ਆ। ਇਸ ਕਿਸਮ ਦੀ ਗੱਲ ਹੈ। ਤੇ ਦੂਜੇ ਪਾਸੇ ਕਹਾਣੀ ਹੋਰ ਵੀ ਹੈ, ਨਿਸ਼ਾਨੇ ਤਿੱਖੇ ਲਾ ਰਹੇ ਨੇ। ਆਹ ਦੇਖੋ, ਸ਼ਿਵਰਾਜ ਚੌਹਾਨ ਸਾਹਿਬ ਆਏ, ਲੱਗਦਾ ਤਾਂ ਸੀ, ਪਰ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਇਹੀ ਕਹਿਣਾ ਜੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜੀ। ਉੱਥੇ ਆ ਕੇ ਇਹਨਾਂ ਨੇ ਕੁਛ ਨਹੀਂ ਕੀਤਾ, ਆ ਕੇ ਟਰੈਕਟਰ ਤੇ ਬੈਠੇ, ਸੁਨੀਲ ਜਾਖੜ ਸਾਹਿਬ ਟਰੈਕਟਰ ਚਲਾ ਰਹੇ ਸੀ, ਆ ਕੇ ਉਹਨਾਂ ਨੇ ਆਪਦਾ ਟਰੈਕਟਰ ਤੋਂ ਜਿਹੜਾ ਉਤਰੇ, ਪਾਣੀ 'ਚ ਗਏ, ਫੋਟੋਆਂ ਖਿਚਾਈਆਂ, ਖਿਚਾ ਕੇ ਅੰਮ੍ਰਿਤਸਰ, ਗੁਰਦਾਸਪੁਰ ਦਾ ਦੌਰਾ ਕੀਤਾ। ਤੇ ਜਦੋਂ ਪਹਿਲਾਂ ਉਦੋਂ ਰਾਜਾ ਸਾਂਸੀ ਤੇ ਏਅਰਪੋਰਟ ਤੇ ਉਹ ਮਿਲ ਗਏ ਗਵਰਨਰ ਸਾਹਿਬ ਜਿਹੜੇ 5 ਦਿਨ, ਉਹ ਵੀ ਉਹਨਾਂ ਨੇ ਵੀ ਕੀ ਕਰਨਾ ਸੀ? ਉਹਨਾਂ ਨੇ ਸਮਾਂ ਕੰਮ ਰੋਕਿਆ। ਕੰਮ ਕਿਵੇਂ ਰੋਕਿਆ? ਜਦੋਂ ਗਵਰਨਰ ਆਉਂਦਾ, ਐਸਪੀ, ਡੀਐਸਪੀ, ਐਸਐਸਪੀ, ਸਾਰਾ ਅਮਲਾ ਫੈਲਾ ਉਹਦੇ ਨਾਲ ਹੁੰਦਾ ਉਹਨਾਂ ਦੀ ਹਾਜ਼ਰੀ ਭਰਨ ਲਈ, ਤੇ ਕਿਉਂਕਿ ਪ੍ਰੋਟੋਕੋਲ ਇਹ ਕਹਿੰਦਾ, ਤੇ ਉਹਨਾਂ ਨੇ ਕਰਨਾ ਕੀ ਸੀ? ਕੀ ਕਿਹੜਾ ਜਾਇਜ਼ਾ? ਜਾਇਜ਼ਾ ਤਾਂ ਵੈਸੇ ਹੀ ਲਿਆ ਜਾਂਦਾ। ਜਾਂ ਇਹ ਕਿਹੜਾ ਸ਼ਿਵਰਾਜ ਚੌਹਾਨ ਕਿਹੜਾ ਜਾਇਜ਼ਾ ਲੈਣ ਆਏ ਸੀ? ਉਹਨਾਂ ਨੇ ਆਪ ਹੀ ਕਹਿਤਾ ਜਾਇਜ਼ਾ ਤਾਂ ਸਾਡੀਆਂ ਕੇਂਦਰੀ ਟੀਮਾਂ ਲੈ ਰਹੀਆਂ ਨੇ। ਇਹ ਤਾਂ ਸਿਆਸਤ ਕਰਨ ਆਏ ਸੀ ਤੇ ਕਰਤੀ ਸਿਆਸਤ ਜਾਣ ਸਾਰ। ਕੀ ਸਿਆਸਤ ਕੀਤੀ? ਕਹਿੰਦੇ ਜੀ ਪੰਜਾਬ ਦੇ ਵਿੱਚ ਹੜ੍ਹ ਜਿਹੜੇ ਨੇ ਉਹ ਤਾਂ ਆਏ ਨੇ ਕਿ ਪੰਜਾਬ ਵਿੱਚ ਮਾਈਨਿੰਗ ਹੋਈ। ਹੁਣ ਮਾਈਨਿੰਗ ਕਿਹਨੇ? ਇਹਨਾਂ ਨੇ ਕੀਤੀ। ਆਮ ਆਦਮੀ ਪਾਰਟੀ ਤੇ ਆ ਗਿਆ ਨਾ ਨਿਸ਼ਾਨਾ ਇਹਦਾ। ਹੁਣ ਉਹਨਾਂ ਨੇ ਆਪਦਾ ਨਿਰਣਾ ਦੇਤਾ ਜੀ, ਕਹਿੰਦੇ ਮੈਂ ਰਿਪੋਰਟ ਦੇਵਾਂਗਾ ਪ੍ਰਧਾਨ ਮੰਤਰੀ ਨੂੰ ਤੇ ਮਾਈਨਿੰਗ ਕਰਕੇ ਹੋਈ। ਉਹ ਭਾਈ ਮਾਈਨਿੰਗ, ਚਲੋ ਇੱਥੇ ਤਾਂ ਮਾਈਨਿੰਗ ਕਰਕੇ ਹੋ ਗਈ, ਹਰਿਆਣਾ 'ਚ ਕਿਉਂ ਹੋਈ? ਉੱਥੇ ਤੁਹਾਡੀ ਸਰਕਾਰ ਹੈ, ਉੱਥੇ ਵੀ ਫਲੱਡ ਆ ਗਏ, ਉੱਥੇ ਹੜ੍ਹ ਕਿਉਂ ਆ ਗਏ? ਦਿੱਲੀ 'ਚ ਹੜ੍ਹ ਕਿਉਂ ਆ ਗਏ? ਉੱਥੇ ਵੀ ਤੁਹਾਡੀ ਸਰਕਾਰ ਹੈ, ਉੱਥੇ ਕਿਉਂ ਆ ਰਹੇ ਨੇ? ਮਤਲਬ ਤੁਸੀਂ ਕੁਦਰਤੀ ਕਰੋਪੀ ਨੂੰ ਵੀ ਦੂਜੇ ਪੋਲੀਟੀਕਲ ਨਿਸ਼ਾਨੇ ਲਈ ਵਰਤਦੇ ਹੋ। ਮੈਂ ਨਹੀਂ ਕਹਿੰਦਾ ਮਾਈਨਿੰਗ ਨਹੀਂ ਹੋਈ, ਹੋਈ ਹੈ ਮਾਈਨਿੰਗ, ਲੇਕਿਨ 23 'ਚ ਨਹੀਂ ਕਿਹਾ, ਉਹ ਤਾਂ ਇਹਨਾਂ ਨੂੰ ਇੱਕ ਸਾਲ ਹੋਇਆ ਸੀ, ਮਾਈਨਿੰਗ ਤਾਂ ਪਹਿਲਾਂ ਤੋਂ ਚੱਲੀ ਆਉਂਦੀ ਹੈ। ਤੋ ਇਸ ਕਰਕੇ ਮਾਈਨਿੰਗ ਬਿਲਕੁਲ ਗੱਲ ਠੀਕ ਹੈ। ਤੇ ਕੇਜਰੀਵਾਲ ਸਾਹਿਬ ਤਾਂ ਮਾਈਨਿੰਗ ਤੋਂ 20,000 ਕਰੋੜ ਕਮਾਉਂਦੇ ਸੀ, ਕਿੱਥੇ ਆ ਉਹ ਪੈਸਾ? ਉਹਨਾਂ ਤੇ ਵੀ ਸਵਾਲ, ਇਹਨਾਂ ਤੇ ਵੀ ਸਵਾਲ। ਸ਼ਿਵਰਾਜ ਉਹ ਤਾਂ ਕਹਿੰਦੇ ਜੀ ਜਦੋਂ ਸਾਡੀ ਅਕਾਲੀਆਂ ਨਾਲ ਸਾਂਝੀ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਹੁੰਦੇ ਸੀ, ਅਸੀਂ ਤਾਂ ਬਾਦਲ ਸਾਹਿਬ ਨੇ ਤਾਂ ਬੰਨ੍ਹ ਵੱਡੇ ਵੱਡੇ ਕਰਤੇ ਸੀ, ਉੱਚੇ ਕਰਤੇ ਸੀ, ਮਜ਼ਬੂਤ ਕਰਤੇ ਸੀ। ਇਹ ਗੱਲ ਬਿਲਕੁਲ ਠੀਕ ਹੈ ਕਿ ਇਹਨਾਂ ਨੇ ਮੀਟਿੰਗ, ਕਿਉਂਕਿ ਚੋਣਾਂ ਸੀ ਭਾਈ, ਉਹ ਚੋਣਾਂ 'ਚ ਬਿਜੀ ਸੀ, ਫਰਵਰੀ 'ਚ ਕਿਵੇਂ ਮੀਟਿੰਗ ਕਰਦੇ? ਫਿਰ ਆ ਬਾਈ ਇਲੈਕਸ਼ਨ ਆ ਗਈਆਂ, ਕੀ ਕਰਦੇ? ਇਲੈਕਸ਼ਨ ਜ਼ਿਆਦਾ ਇੰਪੋਰਟੈਂਟ ਹੈ, ਲੋਕਾਂ ਦੀ ਜਾਨ ਮਾਲ ਕੌਣ ਕਹਿੰਦਾ ਇੰਪੋਰਟੈਂਟ ਹੈ? ਉਹ ਦੇਖ ਹੀ ਲਿਆ ਆਪਾਂ। ਸੋ ਇੱਕ ਤਾਂ ਸ਼ਿਵਰਾਜ ਚੌਹਾਨ ਨੇ ਇਹਨਾਂ ਨੂੰ ਕਚਹਿਰੀ 'ਚ ਖੜ੍ਹਾ ਕਰ ਲਿਆ, ਵੱਖਰੀ ਗੱਲ ਹੈ ਵੀ ਉਹਦੇ 'ਚ ਕਿੰਨਾ ਕੁ ਲੌਜਿਕ ਹੈ। ਤੇ ਦੂਜਾ ਦਿੱਤਾ ਕੁਛ ਨਹੀਂ, ਕਹਿੰਦੇ ਜੀ ਰਿਪੋਰਟ ਦੇਵਾਂਗੇ, ਰਿਪੋਰਟ ਦੇ ਦਿਓ ਭਾਈ, ਬਾਕੀ ਵੀ ਰਿਪੋਰਟਾਂ ਹੀ ਦੇ ਰਹੇ ਨੇ। ਅੱਜ ਜਿਵੇਂ ਹੁਣ ਜਿਹੜਾ ਉੱਥੇ ਬੰਦ ਆਰਜੀ ਬੰਦ ਦੀ ਮੈਂ ਗੱਲ ਕੀਤੀ ਹੈ, ਤੇ ਉਹਦੇ 'ਚ ਕੀ ਹੈ? ਸਾਲਸਪੁਰ ਦੇ ਵਿੱਚ ਤਰੁਣ ਚੁੱਘ ਨੇ ਕੀ ਕਰਨਾ ਹੈ? ਹਾਜ਼ਰੀ ਲਵਾਉਣੀ ਹੈ, ਤਾਂ ਹਾਜ਼ਰੀਆਂ ਲੱਗ ਰਹੀਆਂ ਨੇ। ਤਾਂ ਹੁਣ ਫਿਰ ਇੱਕ ਹੋਰ ਵੀ ਗੱਲ ਹੈ, ਇੱਕ ਹੋਰ ਨਵਾਂ, ਉਹ ਮਨੋਜ ਤ੍ਰਿਪਾਠੀ, BBMB ਦਾ ਚੇਅਰਮੈਨ, ਉਹਨੇ ਵੱਡਾ ਨਿਸ਼ਾਨਾ ਲਾਤਾ। ਉਹ ਕਹਿੰਦਾ ਜੇ ਹਰਿਆਣੇ ਨੇ ਪਾਣੀ ਮੰਗਿਆ ਸੀ, ਜੇ ਪਾਣੀ ਦਿੱਤਾ ਹੁੰਦਾ ਨਾ, ਤਾਂ ਭਾਖੜਾ ਡੈਮ ਦਾ ਜਿਹੜਾ ਵਾਟਰ ਲੈਵਲ ਹੈ ਉਹ 4 ਮੀਟਰ ਥੱਲੇ ਹੁੰਦਾ। ਹੁਣ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਿਆ ਜਾਂ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਸੀ, ਪਾਣੀ ਛੱਡਣਾ ਪਿਆ। ਉਹ ਵੀ ਸਿੱਧਾ ਨਿਸ਼ਾਨਾ ਇਹਨਾਂ ਤੇ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ ਨਹੀਂ ਪਾਣੀ ਦੇਣਾ। ਉਹ ਵੀ ਮਾਨ ਸਰਕਾਰ ਤੇ, ਉਹ ਵੀ ਕੇਜਰੀਵਾਲ ਤੇ ਜਾਂ ਇਹਨਾਂ ਤੇ। ਜਿਹੜੀ ਹੁਣ ਸਰਕਾਰ ਹੈ ਸੱਤਾਧਾਰੀ ਧਿਰ ਹੈ ਪੰਜਾਬ ਦੀ, ਉੱਥੇ ਵੀ ਨਿਸ਼ਾਨੇ ਹੀ ਲੱਗ ਰਹੇ ਨੇ। ਮਤਲਬ ਕਿ ਚਾਹੇ ਇਹ ਹੈ ਚਾਹੇ ਉੱਧਰ ਹੈ, ਸਾਰੇ ਕਿਤੇ ਜਿਹੜੀ ਇਹਨਾਂ ਨੂੰ ਕਚਹਿਰੀ 'ਚ ਖੜ੍ਹਾ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਹਾਲਤ ਭਾਵੇਂ ਕੋਈ ਹੋਰ ਹੋਵੇ, ਮਤਲਬ ਗੈਰ ਕਾਨੂੰਨੀ ਮਾਈਨਿੰਗ ਤੇ ਹਰਿਆਣੇ ਨੂੰ ਪਾਣੀ ਨਾ ਦੇਣਾ, ਇਹ ਹੈ। ਦੇਖੋ, ਮੈਂ ਇਹਨਾਂ ਨੂੰ ਬਰੀ ਨਹੀਂ ਕਰਦਾ। ਪਹਿਲਾਂ ਸਫਾਈ ਹੋਣੀ ਚਾਹੀਦੀ ਸੀ, ਪਹਿਲਾਂ ਬੰਨ੍ਹ ਪੱਕੇ ਹੋਣੇ ਚਾਹੀਦੇ ਸੀ, ਪਹਿਲਾਂ ਮੀਟਿੰਗਾਂ ਕਰਕੇ ਤਿਆਰੀ ਹੋਣੀ ਚਾਹੀਦੀ ਸੀ, ਇਹ ਬਿਲਕੁਲ ਠੀਕ ਹੈ। ਪਰ BBMB ਦਾ ਵੀ ਹੈ, BBMB 'ਚ ਵੀ ਹੈ। ਭਾਖੜਾ ਡੈਮ ਤੇ ਪੌਂਗ ਡੈਮ ਦੀ ਜਿਹੜੀ ਸਮਰੱਥਾ, ਉਹ 'ਤੇ ਵੀ ਸਵਾਲ ਉੱਠ ਰਹੇ ਨੇ। BBMB ਇਹਨਾਂ ਦੀ ਜਿਹੜਾ ਗਾਰ ਆ ਗਈ, ਗਾਰ ਨੂੰ ਇਹਨਾਂ ਨੇ ਸਾਫ਼ ਨਹੀਂ ਕੀਤਾ। ਹੁਣ ਇੱਕ ਅਖਬਾਰ ਨੇ ਰਿਪੋਰਟ ਦਿੱਤੀ ਹੈ ਕਿ ਜਿਹੜੀ ਇਹਨਾਂ ਦੀ 19% ਘਟ ਗਈ ਸਮਰੱਥਾ ਪਿਛਲੀ ਵਾਰ ਨਾਲੋਂ। ਕਿਉਂ ਘਟੀ? ਗਾਰ ਜਮ੍ਹਾਂ ਹੋ ਗਈ। ਪਿਛਲੇ ਜਿਹੜੀ ਗਾਰ ਹੈ, ਉਹ 3.36 ਕਰੋੜ ਤੋਂ ਵੱਧ ਕਿਊਸਕ ਮੀਟਰ ਗਾਰ ਆਉਣ ਦੀ ਉਮੀਦ ਸੀ। ਆਈ ਕਿੰਨੀ? 3.90 ਕਿਊਬਿਕ ਮੀਟਰ। ਇੱਕ ਕਹਿੰਦੇ ਜੀ, ਅਸੀਂ ਮਤਲਬ ਇਹਨਾਂ ਨੇ 24 ਤੱਕ ਇਹਨੇ ਸਾਫ਼ ਹੀ ਨਹੀਂ ਕੀਤੀ, ਤਾਂ ਘਟ ਗਿਆ। ਤੇ ਹੁਣ ਉਹਨਾਂ ਦਾ ਚੀਫ ਇੰਜੀਨੀਅਰ, ਇੱਕ ਮੈਂ ਉਹਦੀ ਸਟੇਟਮੈਂਟ ਦੇਖ ਰਿਹਾ, ਜੋ ਭਾਖੜਾ ਡੈਮ ਦੇ ਜਿਹੜਾ ਚੀਫ ਇੰਜੀਨੀਅਰ ਹੈ CP Singh, ਕਹਿੰਦੇ ਜੀ ਅਸੀਂ ਤਿਆਰੀ ਕਰ ਰਹੇ ਹਾਂ, ਸਾਰੀਆਂ ਫਾਰਮੈਲਿਟੀ ਪੂਰੀਆਂ ਕਰ ਰਹੇ ਹਾਂ, ਅਸੀਂ ਟੈਂਡਰ ਜਿਹੜਾ ਦੇ ਰਹੇ ਹਾਂ। ਉਹ ਭਾਈ ਹੁਣ ਕੀ ਦੇਣ ਦਾ ਫਾਇਦਾ ਜਦੋਂ ਇੰਨਾ ਨੁਕਸਾਨ ਹੋ ਗਿਆ? ਸੋ ਇਹ ਸਾਰਾ ਕੁਛ ਹੀ, ਚਾਹੇ ਤ੍ਰਿਪਾਠੀ ਦੀ ਸਟੇਟਮੈਂਟ, ਚਾਹੇ ਇਹ ਇਹਨਾਂ ਤੇ ਜਾਂਦਾ, ਚਾਹੇ, ਲੇਕਿਨ ਆਮ ਆਦਮੀ ਪਾਰਟੀ ਨੂੰ ਸਾਰੇ ਨਿਸ਼ਾਨਾ ਜਿਹੜਾ ਬਣਾ ਰਹੇ ਨੇ, ਇਹ ਦੇਖਣ ਵਾਲੀ ਗੱਲ ਹੈ। ਹੁਣ ਇਹ ਸਾਰੇ ਹਾਲਾਤ ਦੇ ਵਿੱਚ ਬੜਾ ਕੁਝ ਕਿਹਾ ਜਾ ਸਕਦਾ, ਪਰ ਆਪਾਂ ਜੇ ਇਹਨੂੰ ਕਿਉਂਕਿ ਵੱਡੀ ਹੋ ਰਹੀ ਹੈ ਵੀਡੀਓ, ਸਮ ਅਪ ਕਰਨਾ ਹੋਵੇ ਤਾਂ ਗੱਲ ਇਹ ਹੈ ਕਿ ਜਿਵੇਂ ਮੈਂ ਸ਼ੁਰੂ 'ਚ ਕੀਤਾ ਸੀ, ਨਾ ਤਾਂ ਮੌਸਮ ਦਾ ਹਾਲ, ਜੇ ਮੌਸਮ ਦਾ ਹਾਲ ਸਹੀ ਦੱਸ ਦਿੰਦੇ ਤੇ ਫਿਰ ਆ 5 ਦਿਨ ਕਿਹਾ ਸੀ, ਆ ਦੇਖ ਲਓ, ਜਿੱਥੇ ਆਰਜੀ ਬੰਨ੍ਹ ਲਾਇਆ ਜਾ ਰਿਹਾ ਲੁਧਿਆਣੇ, ਉੱਥੇ ਵੀ ਬਹੁਤ ਮੀਂਹ ਪੈ ਰਿਹਾ। ਹੁਣ ਪਟਿਆਲੇ ਵੀ ਮੀਂਹ ਪੈ ਰਿਹਾ, ਅੰਬਾਲੇ ਵੀ ਉੱਥੇ ਕਿਹਾ, ਮੋਹਾਲੀ ਵੀ, ਫਤਿਹਗੜ੍ਹ ਸਾਹਿਬ, ਸਾਰੇ ਕਿਤੇ ਮੀਂਹ ਦੀ ਪੇਸ਼ਨਗੋਈ ਕਰਤੀ। ਤੋ ਇਹਦਾ ਮਤਲਬ ਮੌਸਮ ਦਾ ਹਾਲ ਠੀਕ ਨਹੀਂ। ਉਵੇਂ ਹੀ ਇੱਧਰ ਹੈ, ਮਾਨ ਸਾਹਿਬ ਜਿਹੜਾ ਹੈ ਫੋਰਟਿਸ 'ਚ ਦਾਖਲ ਨੇ, ਕੀ ਬਿਮਾਰ ਨੇ? ਕੀ ਸੱਚਮੁੱਚ ਹੀ ਬਿਮਾਰ ਨੇ? ਕੀ ਉਹ ਵੀ ਮੌਸਮ ਦੇ ਹਾਲ ਵਾਂਗੂ ਕਹਾਣੀ ਕੋਈ ਹੋਰ ਹੈ? ਕੀ ਕੇਜਰੀਵਾਲ ਸਾਹਿਬ ਇਹ ਜ਼ੋਰ ਪਾ ਰਹੇ ਨੇ ਵੀ ਛੱਡੋ, ਤੁਸੀਂ ਰਾਜ ਸਭਾ 'ਚ ਜਾਓ? ਇੱਥੇ ਆਪਾਂ, ਮੈਂ ਤੁਹਾਨੂੰ ਦੋਨੇ ਪੱਖ ਦੱਸਤੇ ਤੇ ਇਹ ਤੇ ਆਪਾਂ ਹੁਣ ਤੁਸੀਂ ਆਪਦੇ ਵਿਵੇਕ ਨਾਲ ਸੋਚ ਲਓ ਵੀ ਕੀ ਚੱਲ ਰਿਹਾ। ਤੁਹਾਡਾ ਵਿਵੇਕ ਵੀ ਤਾਂ ਚਾਹੀਦਾ, ਤੁਸੀਂ ਬੜੇ ਜਾਗਰਤ ਹੋ, ਕੀ ਕੀ ਸੱਚ ਹੋ ਸਕਦਾ ਹੈ, ਇਹ ਫੈਸਲਾ ਤੁਹਾਡੇ ਹੱਥ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।